ਅੱਜ ਦਿਖਾਵਾਂਗੇ ਤੁਹਾਨੂੰ ਕੁਦਰਤ ਦਾ ਅਜਿਹਾ ਕ੍ਰਿਸ਼ਮਾ ਜਿਹੜਾ ਤੁਹਾਡੇ ਵਿੱਚੋਂ ਸ਼ਾਇਦ ਬਹੁਤ ਥੋੜ੍ਹੇ ਲੋਕਾਂ ਨੇ ਦੇਖਿਆ ਹੋਵੇਗਾ। ਜੀ ਹਾਂ, ਮੈਂ ਹਾਂ ਹੈਲੋਂਗ ਬੇ। ਹੈਲੋਂਗ ਬੇ ਪਰਲਸ ਦੀ ਖੇਤੀ ਕਿਵੇਂ ਹੁੰਦੀ ਹੈ, ਇਹ ਨੇ Original pearl ਜਿਹੜੇ ਤੁਸੀਂ ਦੇਖ ਰਹੇ ਆ। ਆਓ ਇਹਨਾਂ ਦੇ ਬਾਰੇ ਜਾਣਕਾਰੀ।
This is Halong Bay. ਹੈਲੋਂਗ pearls ਦੀ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਜਿੱਥੇ ਅਸੀਂ ਅੱਜ Original pearls ਦੀ ਖੇਤੀ ਹੁੰਦੀ ਦੇਖੀ ਹੈ। ਆਮ ਖੇਤੀ ਤਾਂ ਅਸੀਂ ਦੇਖਦੇ ਹੀ ਹਾਂ, ਪਰ ਸੀ ਫੂਡ ਫਾਰਮਿੰਗ ਔਰ ਪਰਲਸ ਦੀ ਫਾਰਮਿੰਗ ਖਾਸ ਕਰਕੇ ਕਿਵੇਂ ਹੁੰਦੀ ਹੈ, ਉਹ ਅੱਜ ਇੱਥੇ ਦੇਖੀ ਹੈ। Original pearls ਸਿੱਪੀਆਂ ਦੇ ਵਿੱਚੋਂ ਕਿਸ ਤਰ੍ਹਾਂ ਕੱਢੇ ਜਾਂਦੇ ਆ ਔਰ ਕਿਸ ਤਰ੍ਹਾਂ ਉਹਨਾਂ ਨੂੰ ਤਿਆਰ ਕੀਤਾ ਜਾਂਦਾ, ਇਹ ਅੱਜ ਅਸੀਂ ਦੇਖਿਆ। ਇਹ ਸਾਰੇ ਤੁਸੀਂ ਦੇਖ ਰਹੇ ਹੋ, ਇਹ Original pearls ਹੈਗੇ ਆ ਜਿਹੜੇ ਕਿ ਬਹੁਤ ਹੀ ਪ੍ਰੈਸ਼ੀਅਸ ਹੈ। ਇਹ ਛੋਟਾ ਜਿਹਾ ਇੱਕ ਪਰਲ ਵੀ ਲਗਭਗ ਉਹਦੀ ਕੀਮਤ 10,000, 15,000 ਰੁਪਏ ਹੈ। ਔਰ ਅਗਰ ਅਸੀਂ ਇਹਦੀ ਇਹ ਚੇਨ ਦੇਖਦੇ ਹਾਂ ਤਾਂ ਉਹਦੀ ਕੀਮਤ ਇਨ ਲੈਕਸ ਹੈ, ਲੱਖਾਂ ਦੇ ਵਿੱਚ ਹੈ। ਲਗਭਗ 10,000 ਡਾਲਰ ਤੋਂ ਸਟਾਰਟ ਹੋ ਰਹੀ ਹੈ, ਉਸ ਤੋਂ ਬਾਅਦ ਬਹੁਤ ਬਹੁਤ ਜ਼ਿਆਦਾ ਕਾਸਟਲੀ ਹੈ। ਇਹ ਬਹੁਤ ਵਧੀਆ ਐਕਸਪੀਰੀਅੰਸ ਹੋਇਆ ਵੀਅਤਨਾਮ ਦੇ ਵਿੱਚ ਆ ਕੇ ਕਿ ਪਰਲਸ ਦੀ ਖੇਤੀ ਹੁੰਦੀ ਦੇਖੀ ਹੈ ਅਸੀਂ ਆਪਣੀਆਂ ਅੱਖਾਂ ਦੇ ਨਾਲ।
ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਕੁਦਰਤ ਦਾ ਅਸਲੀ ਕ੍ਰਿਸ਼ਮਾ। ਆਓ ਦੇਖੀਏ ਕਿਵੇਂ ਨਿਕਲਦੇ ਹਨ ਸਿੱਪੀਆਂ ਵਿੱਚੋਂ ਮੋਤੀ।
ਇਸ ਛਿੱਲ ਨੂੰ ਧਿਆਨ ਨਾਲ ਦੇਖੋ, ਇਹਦੇ ਪਰਲ ਹੈ, ਜਿਹਨੂੰ ਅਸਲੀ ਮੋਤੀ ਕਹਿੰਦੇ ਆਪਾਂ, ਸਿੱਪੀ ਦਾ ਮੋਤੀ।
ਇਕੱਲੇ ਇਕੱਲੇ ਟੂਰਿਸਟ ਨੂੰ ਦਿਖਾਇਆ ਜਾ ਰਿਹਾ ਹੈ ਇਹ ਸਿੱਪੀਆਂ ਦੇ ਅੰਦਰਲਾ ਮੋਤੀ। ਇਹ ਹਨ ਸਾਰੀਆਂ ਸਿੱਪੀਆਂ ਔਰ ਇਹ ਹਨ ਇਹਨਾਂ ਵਿੱਚੋਂ ਨਿਕਲੇ ਹੋਏ ਅਸਲੀ ਮੋਤੀ। ਲਓ, ਹੁਣ ਸ਼ੁਰੂ ਹੋਇਆ ਹੈ ਅਸਲੀ ਮੈਡੀਕਲ। ਸਿੱਪੀ ਦਾ ਮੈਡੀਕਲ ਕੀਤਾ ਜਾ ਰਿਹਾ ਹੈ, ਭਾਵ ਕਿ ਉਸ ਨੂੰ ਕੱਟ ਕੇ ਉਸ ਦੇ ਅੰਦਰੋਂ ਮੋਤੀ ਕੱਢਿਆ ਜਾ ਰਿਹਾ ਹੈ ਸਭ ਨੂੰ ਦਿਖਾਉਣ ਦੇ ਲਈ। ਬਿਲਕੁਲ ਸਾਡੀਆਂ ਅੱਖਾਂ ਦੇ ਸਾਹਮਣੇ ਇਹ ਸਾਰਾ ਕੁਝ ਹੁੰਦਾ ਦੇਖ ਕੇ ਬਹੁਤ ਮਜ਼ਾ ਆ ਰਿਹਾ। ਲਓ ਜੀ, ਮੋਤੀ ਸਾਹਮਣੇ ਆ ਗਿਆ ਤੁਹਾਡੇ, ਗ੍ਰੇ ਕਲਰ ਦਾ, ਬਿਲਕੁਲ Original ਮੋਤੀ ਹੈ।
But it's not round, not perfect. Yeah.
ਇਸ ਨਜ਼ਾਰੇ ਨੂੰ ਦੇਖਣ ਤੋਂ ਬਾਅਦ ਹੁਣ ਦਿਖਾਉਂਦੇ ਹਾਂ ਤੁਹਾਨੂੰ ਐਗਜ਼ੀਬਿਸ਼ਨ ਪਰਲਸ ਦੀ। ਕਾਫੀ ਵੱਡੀ ਐਗਜ਼ੀਬਿਸ਼ਨ ਹੈ ਅੰਦਰ ਔਰ ਇਹ ਹੈ ਇਹਨਾਂ ਦਾ ਮੇਨ ਪਲੇਟਫਾਰਮ ਜਿੱਥੋਂ ਸ਼ੁਰੂ ਹੁੰਦਾ ਹੈ। ਵੱਖ-ਵੱਖ ਪ੍ਰਕਾਰ ਦੇ ਜਿਹੜੇ ਪਰਲਸ ਹੈ, ਉਹਨਾਂ ਨੂੰ ਐਗਜ਼ੀਬਿਸ਼ਨ ਵਾਸਤੇ ਲਗਾਇਆ ਹੋਇਆ ਹੈ। ਇੱਥੇ ਤੁਸੀਂ ਸ਼ਾਪਿੰਗ ਵੀ ਕਰ ਸਕਦੇ ਹੋ।
ਇਸ ਦੀ ਕੀਮਤ ਹੈ ਜੀ ਲਗਭਗ 17,000 ਅਮਰੀਕਨ ਡਾਲਰ। ਇਹ ਹੈ 13,000 ਅਮਰੀਕਨ ਡਾਲਰ। ਇਹ ਮਿਕਸ ਹੈ, ਇਸ ਕਰਕੇ 2000 ਡਾਲਰ। ਇਹ ਹੈ 8,500 ਡਾਲਰ। ਪ੍ਰਾਈਸ ਬਹੁਤ ਜ਼ਿਆਦਾ ਹੈ, ਲੇਕਿਨ ਚੀਜ਼ ਬਿਲਕੁਲ ਅਸਲੀ।
ਪਰਲਸ ਦੀ ਐਗਜ਼ੀਬਿਸ਼ਨ ਦੇ ਵਿੱਚ ਜਿੱਥੇ ਪਰਲਸ ਲਗਾਏ ਗਏ ਆ, ਉੱਥੇ ਨਾਲ ਦੀ ਨਾਲ ਹੀ ਇਹਨਾਂ ਨੂੰ ਪਹਿਨਣ ਵਾਲੇ ਚਿਹਰਿਆਂ ਦੀਆਂ ਵੱਡੀਆਂ ਤਸਵੀਰਾਂ ਵੀ ਲਗਾਈਆਂ ਗਈਆਂ ਹੈ, ਜਿਨ੍ਹਾਂ ਨੂੰ ਦੇਖ ਕੇ ਅੰਦਾਜ਼ਾ ਲੱਗ ਜਾਂਦਾ ਹੈ ਕਿ ਇਹਨਾਂ ਦੀ ਕੀਮਤ ਕੀ ਹੋਵੇਗੀ। ਖੈਰ, ਜਦੋਂ ਵੀ ਵੀਅਤਨਾਮ ਆਓ ਤਾਂ ਇਸ ਜਗ੍ਹਾ ਨੂੰ ਘੁੰਮ ਕੇ ਤੁਸੀਂ ਇਸ ਚੀਜ਼ ਦਾ ਆਨੰਦ ਲੈ ਸਕਦੇ ਹੋ ਔਰ ਕੁਦਰਤ ਦਾ ਕ੍ਰਿਸ਼ਮਾ ਮਾਣ ਸਕਦੇ ਹੋ।